ਬਈ 60 ਤੋਂ ਅੰਦਰਲੇ ਪਾਸੇ ਵੜ ਜੇ ਤਾਂ ਵੇਚਣੀ ਹੈ।
ਨਹੀਂ
ਐਵੇਂ ਕੱਚੇ ਵੇਲੇ ਤੈਨੂੰ ਹੈ ਕਿਉਂ ਬਈ, ਤੂੰ ਕੀ ਕਹਿੰਦਾ?
55,000 ਦੀ ਵੱਛੀ ਲੈ ਰਹੇ
ਨਹੀਂ ਹੋਣੀ।
ਹੈ।
ਨਹੀਂ ਹੋਣੀ ਮੈਂ।
ਦੇਖ ਕਿੰਨੇ ਦੀ ਐਂਡ?
ਬਾ ਮੈਂ ਤਾਂ ਦੱਸਤਾ ਹੁਣ, ਮੈਂ ਤਾਂ ਦੱਸਤਾ 67,000।
ਐਂਡ ਹਾਂ ਜਾਂ ਨਾ, ਕਿੰਨੇ ਦੀ ਲਾਸਟ? 60 67 ਛੱਡ ਵੱਡੇ ਵੀਰ, ਵੇਚਣ ਵਾਲੀ ਗੱਲ ਕਰ।
ਮੈਂ ਤਾਂ ਦੱਸਤਾ ਯਾਰ, ਹੁਣ ਸਹੀ ਦੱਸ।
ਦੱਸਣ ਨੂੰ ਅਸੀਂ ਕਹਿੰਦੇ ਤੈਨੂੰ 55 500 ਹੋਰ ਲੈ ਲਈ ਸਾਥੋਂ।
ਤਾਂ ਵੇਖਣਾ ਮਾਲ ਮੁੱਲ ਵੇਖਣਾ ਇੱਥੇ। ਜੇ ਅਸੀਂ 40 45 ਦੀ ਕਹੀਏ ਸਾਨੂੰ
ਨਹੀਂ ਹੋਣੀ,
ਹਾਂ,
ਕੌਣ ਦੇ ਦੂਗਾ?
ਨਹੀਂ
ਕਿੰਨੇ ਦੀ ਐਂਡ ਕਿੰਨੇ ਦਾ ਕਰਦਾ ਵੱਡੇ ਵੀਰ, ਕੋਈ ਖੋਲ ਕੇ ਗੱਲ ਕਰ, ਸੋਚ
ਹਾਂ,
ਦੱਸਤਾ ਮੈਂ ਤਾਂ।
ਅੜੀ
ਦੱਸਦਾ ਮਾਲ ਮੁੱਲ ਗਾਂ ਨਹੀਂ ਵੇਖ ਕੇ ਮੁੱਲ
ਅੜੀ ਨਾਲ ਨਹੀਂ, ਤੂੰ ਐ ਕਿ ਵੀ ਹਾਂ ਜਿੰਨੇ ਦਾ ਧਨ ਹੈ।
ਗਾਂ ਤੁਹਾਡੇ ਸਾਹਮਣੇ
ਨਹੀਂ, ਗਾਂ ਸਾਡੇ ਸਾਹਮਣੇ, ਮੁੱਲ ਵੀ ਸਾਹਮਣੇ ਵਾਲਾ ਕਰਨਾ ਫਿਰ। ਗਾਂ ਤਾਂ ਵੇਖ ਲਈ ਆਪਾਂ, ਮੁੱਲ 'ਚ ਫਰਕ ਆ। ਗਾਂ ਤਾਂ ਆਪਾਂ ਮਾੜੀ ਨਹੀਂ ਇੱਕ ਵਾਰੀ ਵੀ ਤੈਨੂੰ ਇਹ ਕਹੀ ਆ, ਛੋਟੀ ਵੱਡੀ ਉੱਚੀ ਨਹੀਂ ਕੁਛ ਨਹੀਂ ਕਿਹਾ। ਮੁੱਲ ਕਹਿੰਦੇ ਤੈਨੂੰ ਵੀ ਮੁੱਲ ਗਲਤ ਤੇਰਾ, ਉਹ ਤੂੰ ਕਰਨਾ ਸਹੀ।
ਨਹੀਂ ਮੁੱਲ ਨਹੀਂ, ਮੈਨੂੰ ਤਾਂ ਸਹੀ ਲੱਗਦਾ।
ਐ ਹੁਣ ਉਹਨੂੰ ਸਹੀ ਲੱਗਦਾ ਵੀ 45 ਦੀ ਮੈਂ ਮਿਲਦੀ ਨਹੀਂ, ਸਮਝ ਗਿਆ ਨਾ?
ਜੈ ਜੀ ਅਮਲ, ਮੈਂ ਤਾਂ ਹਲਾ ਬਲੀ ਨਹੀਂ ਫਿਰ,
ਵੱਡੇ ਵੀ ਭਾ ਨੇ ਚੀਜ਼ ਨੇ, ਹਰੇਕ ਚੀਜ਼ ਨੇ ਆਪਦੇ ਮੁੱਲ ਵਿਕਣਾ ਹੈ। ਅਸੀਂ ਇਹਨੇ ਸਾਨੂੰ ਮੁਫਤ ਮਿਲੇ, ਤੇਰੇ ਨੇ ਤੂੰ ਨਾ ਡੂਡੇ ਵਿਟੇ ਜਾਣ।
ਮੈਂ ਤਾਂ ਹਲਾ ਬਲੀ ਨਹੀਂ।
ਹਾਂ
ਨਹੀਂ ਹਲਾ ਜੀ। ਫਿਰ ਕੀ ਵਿਚਾਰਾ ਬੋਲਦੇ ਖੋਲ ਕੇ ਯਾਰ, ਸਾਡੇ
ਖੁੱਲ ਕੇ ਦੱਸ ਦੇ ਯਾਰ,
ਮੈਂ ਤਾਂ ਦੱਸਤਾ 67 ਦੀ ਦੂੰ ਯਾਰ।
ਕੋਲੇ ਤਾਂ ਤੈਨੂੰ ਦੱਸਣਾ ਹੀ ਪੈਣਾ। ਸਾਡੇ ਕੋਲੇ ਤੈਨੂੰ ਹਾਂ ਨਾ ਦੱਸਣੀ, ਸਾਨੂੰ ਨਾ ਦੱਸੇ ਕਿ ਹੋਰ ਸਾਡੇ ਭਰਾ ਨੂੰ ਦੱਸ ਦੇਗਾ ਕਿਸੇ ਨੂੰ।
56 ਦੀ ਕਰ ਦਿੰਦੇ ਯਾਰ।
ਨਹੀਂ ਹੋਣੀ।
ਦੇਖ ਐਵੇਂ ਕੱਚੇ ਵੇਲੇ ਕਰ, ਕਿਸੇ ਕਹਾਣੀ ਨੂੰ ਵੱਡੇ ਵੀਰ ਬਿੱਲੇ ਦਾ ਦੱਸ ਗੱਲ ਨੂੰ। ਇੱਕੋ ਵਾਰੀ ਟੇਢਾ ਵੜਦੇ ਵੀ ਇੰਨੇ ਦੀ ਭਾਈ ਫੜਾਊਂਗਾ ਰੱਸਾ, ਚਾਹੇ ਫੜੋ ਜਾਂ ਜਾਓ।
67 ਤੈਨੂੰ ਦੱਸਤਾ, 67 ਦੀ।
ਆਪਾਂ ਦੂਰਾ ਬਾਈ ਛੋਟੀ ਵਾਲੀ ਐ।
ਉਹ ਤੇਰੇ ਸਾਹਮਣੇ ਆ।
ਹਾਂ ਮਧਰੀ ਐ, ਮਾੜਾ ਜਿਹਾ ਕੱਦ ਹੁੰਦਾ ਬੱਲੇ ਬੱਲੇ ਸੀ।
ਹਾਂ,
ਫਿਰ ਤਾਂ ਮੈਂ ਮੰਗਦਾ ਵੀ 90,000।
ਹਾਂ ਇਹ ਵੀ ਗੱਲ ਸਹੀ ਹੈ, ਫਿਰ ਤੂੰ ਉਦੋਂ ਵੱਧ ਸਿਆਣਾ ਹੋ ਜਾਣਾ ਸੀ
ਉਹ ਤਾਂ ਮੈਨੂੰ ਵੀ ਦਿੰਦੀ ਆ।
ਹੈ ਨਾ, ਫਿਰ ਤੂੰ ਬਾਹਲਾ ਸਿਆਣਾ ਹੋ ਜਾਣਾ ਸੀ। ਕਿੰਨੇ ਦੀ?
ਉਹ ਤਾਂ ਹੁਣ ਕਰ
ਚੱਲ ਕੋਈ ਤਾਂ ਚੌਕ ਹੈ, ਕਿੰਨੇ ਦੀ ਹੋਈ ਯਾਰ ਬਾਈ ਯਾਰ?
67,000,
ਲਖੀਰ ਹੈ ਉਹ ਭਾਈ ਮੁੰਡਿਆ, ਉਹ ਭਾਈ ਬੁਲ ਕਰਿਆ 67000 ਦੀ ਦੇਣੀ ਹੈ ਜੀ,
ਉਹ ਬੱਬੂ, ਉਹ ਤੇਰਾ ਪਾਰਟਨਰ, ਓਏ ਓਏ, ਉਹ ਤੇਰਾ ਪਾਰਟਨਰ। ਬੋਲੀ ਬੋਲੀ।
67,000। ਹੁਣ ਦੱਸ
ਠੀਕ ਉਹ ਸੌਦਾ ਕਰਕੇ 56 ਦੀ ਹੁੰਦੀ ਆ।
ਨਹੀਂ ਹੋਣੀ।
ਕਿੰਨੇ ਦੀ ਹੁੰਦੀ ਆ ਫਿਰ ਯਾਰ?
67,000 ਨਹੀਂ ਹੋਣੀ,
ਘੱਟ ਵੇਚਣੀ ਨਹੀਂ।
57 ਦੀ ਲੈ ਆਏ।
ਨਹੀਂ ਹੋਣੀ। ਮੈਂ ਕਿਹਾ ਹੈਗਾ ਲਾਲੀ ਬਣੀ 2000 ਉੱਤੇ। ਮੈਂ
ਉਹ ਕਿੰਨੇ ਦੀ ਫਿਰ? ਤੂੰ ਕੱਲੀ ਦਲਾਲੀ ਨੀ ਨਾ ਝਾਕ ਵਿਆਹ ਨਾ ਰੱਖ ਲਈ, ਸਾਡੇ ਲਾਗ ਤੇ ਝਾਕਦਾ ਇਹਦਾ ਵੀ ਲਾਗੀ ਇੰਨੇ ਲਈ ਗ੍ਰੰਥੀ ਇੰਨੇ ਲਈ ਗਿਆ ਵੀ ਐ ਨਹੀਂ ਜਿਹੜੀ ਗੱਲ ਧਕਾਵੇ ਦਾ ਵੀ ਕਈ ਬੰਦਾ ਬੈਠੀ ਸੋਚੀ ਜਾਂਦਾ ਫਲਾਨਾ ਇਹੋ ਜਿਹੀ ਢਿਉਂਕਾ ਹੋ ਜੂ ਤੇ ਵੱਡਾ ਕਾਰੋਬਾਰੀ ਰੱਖ ਲੈਂਦੇ।
ਵਿਆਹ ਤਾਂ ਮੇਰੇ ਦੋ ਹੋਏ ਵੇ ਆ, ਵਿਆਹ ਦੀ ਗੱਲ ਨਹੀਂ।
ਤੂੰ ਦਲਾਲੀ ਕਰਕੇ ਗਾਂ ਨਾ ਰੱਖ, ਤੂੰ ਐ ਕਹਿ ਵੀ ਇੰਨੇ ਦਾ ਹੁੰਦਾ ਸੌਦਾ।
67,000 ਤੈਨੂੰ ਕਹਤਾ।
67 ਦਾ ਕੰਮ ਦੂਰ ਆ ਯਾਰ ਤੇਰਾ ਤਾਂ 57,000 ਦੀ ਫੜ ਕੇ ਲੈ ਜਾਣੇ। ਮੈਂ
ਨਹੀਂ ਹੋਣੀ,
ਕਿੰਨੇ ਦੀ ਫਿਰ ਐਂਡ?
ਦੱਸ ਤਾਂ ਦਿੱਤਾ ਹੁਣ ਤੈਨੂੰ,
ਉਹ ਐਂਡ ਕਿੰਨੇ ਦਾ ਉਹ ਵੱਡੇ ਵੀਰ ਤੂੰ?
66.5 ਦੀ ਲੈ ਜਾ।
ਚੱਲ ਮੈਥੋਂ 57.5 ਲੈ ਲਈ ਜਾ, ਆਹ ਕਰਾ ਬਸ। ਤੇ ਚੱਕਰ ਕੀ ਹੈ ਯਾਰ, ਕੋਈ ਮਾੜਾ ਮੋਟਾ ਰਾਹ ਪਾ ਗੱਲ ਨੂੰ ਯਾਰ।
ਮੈਂ ਤਾਂ ਰਾਹ ਪਾਈ ਜਾਂਦਾ,
ਆਹ ਭਰਾ ਪੁੱਛਾਂ ਦੇ ਮੈਨੂੰ ਕਿਵੇਂ ਕਰੇਗਾ ਵੱਡੇ ਵੀਰ, ਕਿਵੇਂ ਵੇਚੇਗਾ ਯਾਰ, ਕੋਈ ਰਾਹ ਪਾ ਦੇ ਗੱਲ ਨੂੰ, ਕਿਉਂ ਅੜੀਆਂ 'ਚ ਵੜਿਆ ਫਿਰਦਾ?
ਇੱਕੋ ਹੀ ਲਾ ਮੁੜ ਕੇ ਕਹਿੰਦਾ ਨਹੀਂ।
ਇਹ ਕੋਈ ਜਮਾ ਨਹੀਂ ਕਹਿੰਦਾ ਜੇ, ਪਰ ਕਈ ਇੱਕ ਢੰਗ ਸਿਰ ਦਾ
65 ਦੀ ਬੈੜ ਹੋਊਗੀ ਇਹ ਦ੍ਰਿਸ਼ ਜੇ ਲੈਣੀ ਨਹੀਂ ਹੋਣੀ 65 ਦੀ।
ਇੱਕ ਘੱਟ ਕਰਦਾ 60 ਦੀ। ਦੇਖ ਹੁਣ ਤਾਂ ਯਾਰ ਕੋਈ ਅਸੀਂ ਵੀ ਗਲਤ ਨਹੀਂ ਲਾਇਆ ਬਾਈ ਯਾਰ।
ਮੈਂ ਵੀ ਗਲਤ ਨਹੀਂ ਕਿਹਾ ਹੁਣ ਤੈਨੂੰ, ਮੈਂ ਬਈ
ਹਾਂ ਬਲਕਾਰਿਆ ਉਰੇ ਆ ਯਾਰ, ਉਹਨੂੰ ਕਹ 55 57 ਵਾਲੇ ਭਾਅ ਤਾਂ ਗਏ, ਇੱਕ ਘੱਟ ਕਹਿਦਾ ਮੈਂ ਤਾਂ ਬਾਈ ਦਾ 65 ਦੀ ਆਂਦਾ।
ਕੀ ਆਂਦਾ ਬਾਈ? ਕੀ ਆਂਦਾ ਬਾਈ? ਕੀ ਆਂਦਾ ਯਾਰ? 65 ਵਾਲਾ ਵੀ ਕੰਮ ਕਰਦਾ, ਗਾਂ 'ਚ ਕੱਦ ਹੈ ਨਹੀਂ, ਗਾਂ 'ਚ ਪੈਸੇ
ਨਹੀਂ ਫਿਰ ਨਹੀਂ ਬਾਈ, ਫਿਰ ਐਵੇਂ ਮੱਥਾ ਮਾਰਨਾ ਫਾਇਦਾ।
ਹਾਂ ਆਪਾਂ ਕਿਹੜਾ ਕੋਈ,
ਮੈਂ ਛੱਡਤਾ ਸਾਰਾ ਕੁਛ।
ਚੱਲ ਗਏ ਫਿਰ।
ਚਲੋ ਮੈਂ ਤਾਂ ਇੱਕ ਘੱਟ ਕਹਿਦਾ, ਮੈਂ ਬਾਈ ਦੇਖੀ ਗਾਹਕ ਜੀ ਕਮਰ ਦੀ
ਬਸ ਸਹੀ ਹੈ ਫਿਰ ਹੁਣ ਇਦੂ ਯਾਰ ਗਾਂ ਅਗਲੇ ਨੇ ਵੀ 8-7 ਹਜ਼ਾਰ ਖਰਚਾ ਹੈਗਾ ਵੇਖੀ।
8000 ਦਾ ਖਰਚਾ ਪਊ ਪਊ। ਠੀਕ ਆ ਬਾਈ।
ਨਹੀਂ ਹੋਣੀ।
ਉਹ ਰਿਆ ਓਏ, ਫੜਾ ਦਈਏ ਫੜ ਕੇ, ਫੜਾ ਦਈਏ ਕੋਈ ਕਹਿ ਕੇ।
ਦੱਸ ਕੀ ਕਹਿਣਾ?
ਉਰੇ ਆ ਬਲਕਾਰੇ, ਉਹ ਬਲਕਾਰੇ ਪੂਰੇ ਦੀ ਯਾਰ ਉਹ ਵੱਡੇ ਭਰਾਵਾ ਹੁਣ ਤਾਂ ਕੋਈ ਗਲਤ ਨਹੀਂ ਕਿਹਾ ਯਾਰ ਵੱਡੇ ਵੀਰ।
ਨਹੀਂ ਹੋਣੀ ਬਈ,
ਵੇਖ ਜੇ ਤਾਂ ਮਨ ਖੁਸ਼ 100%
ਨਹੀਂ ਹੋਣੀ। ਮੈਂ ਕਿਹਾ
ਯਾਰ ਹੁਣ ਤਾਂ ਵੱਡੇ ਵੀਰ ਕੋਈ ਫਰਕ ਨਹੀਂ ਰੱਖਿਆ ਤੇਰੇ ਨਾਲ
ਨਹੀਂ, ਪਰ ਮੈਂ ਵੀ ਹੁਣ ਤਾਂ ਸਾਰਾ ਕੁਛ ਛੱਡਤਾ।
ਯਾਰ, ਹੁਣ ਤਾਂ ਤੇਰਾ ਵਹਿਮ ਹੈ, ਢਿੱਡ ਦਾ ਵਹਿਮ ਕਰਕੇ ਖੜਾ ਹੀ ਖੜਾ ਹੁੰਦਾ। ਠੀਕ ਹੈ।
ਨਹੀਂ ਹੋਣੀ,
ਬਾਈ। ਵੇਖਦਾ ਮਾਲ ਬਹੁਤ ਵਧੀਆ ਹੁੰਦਾ ਬਾਜ਼ਾਰ ਮੰਦਾ ਠੰਡਾ ਮਾਲ ਇੱਥੇ ਤੂੰ ਸਾਹਮਣੇ ਪਿਆ, ਇੱਕ ਘੰਟੇ ਦੇ ਵਿੱਚ ਹੀ ਲੈਣ ਲੱਗ ਜਾਣਗੇ, ਨਹੀਂ ਵਿਕਣਾ ਹੈ।
ਕੋਈ ਗੱਲ ਨਹੀਂ, ਨਹੀਂ ਵਿਕਣਾ ਘਰੇ ਰੱਖ ਲਾਂਗੇ, ਦੁੱਧ ਪੀ ਲਾਂਗੇ।
ਐ ਤਾਂ ਹੁਣ ਘਰੀ ਹੋ ਕੇ ਆਈ ਐਡੀ ਇਹ,
ਹਾਂ ਹੋਰ ਛੱਡ ਕੇ ਤਾਂ ਕੋਈ ਨਹੀਂ ਆਉਂਦਾ ਬਾਈ, ਚਾਹੇ 10 ਵਾਲੀ, ਚਾਹੇ 50 ਵਾਲੀ, ਚਾਹੇ ਲੱਖ ਵਾਲੀ, ਚਾਹੇ ਡੂਢ ਵਾਲੀ ਹੈ, ਛੱਡ ਕੇ ਕੋਈ ਨਹੀਂ ਆਉਂਦਾ।
ਘਰੋਂ ਹੋ ਕੇ ਆਈ ਇਹ।
ਠੀਕ ਹੈ, ਤੈਨੂੰ ਗਲਤ ਨਹੀਂ ਕਿਹਾ ਸੀ, ਗਾਹਕ ਨੂੰ ਪੁੱਛਿਆ ਨਹੀਂ ਅਜੇ ਤੱਕ, ਉਹਨੂੰ ਦੱਸਿਆ ਨਹੀਂ ਵੀ ਕਿੰਨੇ ਦਾ ਸੌਦਾ ਕਰਦੇ ਆ ਤੇਰੇ ਸਭ।
ਪੁੱਛਿਆ ਤਾਂ ਸਾਡਾ ਪਤਾ ਹੀ ਹੁੰਦਾ ਉਹਨਾਂ ਨੂੰ ਸਾਰਾ, ਉਹ ਕਿਹੜਾ ਜਵਾਕ ਹੈ।
ਨਹੀਂ ਉਹਨਾਂ ਨੂੰ ਤਾਂ ਕੀ ਪਤਾ ਯਾਰ ਬਾਈ, ਬਾਜ਼ਾਰ ਘਟਦਾ ਵੱਧਦਾ ਹੀ ਰਹਿੰਦਾ ਯਾਰ।
ਠੀਕ ਹੈ।
ਚੱਲਣ ਦੇ,
ਨਹੀਂ ਹੋਣੀ ਬਈ,
ਚੱਲਣ ਦੇ, ਨਹੀਂ ਐਸੇ ਕੋਈ ਪੜਦੇ ਛੱਡਦੇ ਵਾਲੀ ਗੱਲ ਕੋਈ ਯਾਰ ਦੱਸ ਹੈਂ, ਸਾਹਮਣੇ ਦਲਾਲੀ ਲੈਣੀ ਅਗਲੇ ਤੋਂ ਕੋਈ ਇੱਕ ਤਾਂ ਹੋਵੇ ਨਾ ਵੀ ਕੋਈ ਚੋਰ ਮੋਹ ਦਾ ਵੀ ਇਸ ਤੋਂ ਕਹਿੰਦਾ 5-7 ਹਜ਼ਾਰ ਲੈ ਲੈਣਾ, ਸਾਹਮਣੇ ਦੋ ਜਾਣਾ ਬਸ ਉਹ
ਹਾਂ ਕੋਈ ਕਹਿੰਦਾ ਵੀ ਕੋਈ ਪੜ੍ਹ ਦੇਣਾ ਸੌਦਾ, ਹਾਂ ਵੀ ਕੋਈ ਬਿੰਗਾ ਹੈਗਾ ਕੁੱਤਾ ਵੇਲਾ ਕੰਮ ਹੈ।
ਨਹੀਂ ਹੋਣੀ।
ਜਾਣਾ ਹੀ ਆ। ਕਿੰਨੇ ਦੀ ਹੁੰਦੀ
ਮੈਂ ਤਾਂ ਸਾਰਾ ਕੁਛ ਛੱਡਤਾ ਹੁਣ, ਮੈਂ ਤਾਂ ਹਲਾਂ ਵਾਲਾ ਕੰਮ ਹੀ ਨਹੀਂ। ਤੁਸੀਂ ਕਸਾਈਆਂ 'ਚ ਬੜੇ ਹੋ।
ਉਹ ਨਹੀਂ ਹਲਾ ਜੀ ਅਸੀਂ ਕਸਾਈ ਕਰਦੇ ਹੁੰਦੇ ਸਾਨੂੰ ਕੌਣ ਦਿੰਦਾ?
ਨਹੀਂ ਨਹੀਂ
ਅਸੀਂ ਆ ਮੰਡੀ ਜਿਹਨੇ ਚਾਰ ਪੰਜ ਲੈ ਲਈਆਂ, ਬਾਕੀ ਜਾ ਕੇ ਵੇਖ ਲੈ ਦੌਣੀਆਂ ਖਾਲੀ ਪਈਆਂ।
ਨਹੀਂ, ਤੁਸੀਂ ਕਸਾਈਆਂ 'ਚ ਬੜੇ ਹੋ।
ਹਾਂ ਹੁਣ ਕੋਈ ਕਹਿਣਾ ਕੁਛ?
ਮੈਂ ਤਾਂ ਕਹਿਤਾ 65 ਦੀ ਹੋਊ।
ਕੀ ਕਹਿਣਾ ਹੁਣ? ਕੁਛ ਪਾਉਣਾ ਖੋਲ ਤਾਂ ਲੈ ਗਾਂ ਖੋਲ
ਫੜ ਕੇ ਮੈਂ ਤੂੰ ਸ਼ਾਹ ਇਹਨੂੰ ਕਹਿ ਵੀ ਫੜਾਊ ਖੋਲ ਕੇ ਆਪ ਆਪਦੀ ਹਿੰਮਤ ਨਾਲ।
ਫੜਾਊ ਤਾਂ ਇਹੀ ਤੈਨੂੰ ਰੱਸੇ ਤੇ ਨੇੜੇ ਕਰਦਾ, ਕਈ ਵਾਰ ਬੰਦਾ ਘੋਲ ਕਰ ਜਾਂਦਾ।
ਆ ਲੈ, ਤੂੰ ਖੁਸ਼ ਹੋ ਕੇ ਆਪ ਹੀ ਕਹਿ ਵੀ ਇੰਨੇ ਦੇ ਆਪ ਹੀ।
ਦੱਸ ਦੱਸ।
ਤੂੰ ਕਹਿ ਵੀ ਇੰਨੇ ਦੇ ਖੁਸ਼ ਹੋ ਗਏ ਯਾਰ।
ਮੈਂ ਤਾਂ ਤੈਨੂੰ ਦੱਸਤਾ 65 ਦੀ ਯਾਰ।
ਓਏ 65 ਦਾ ਕੰਮ, ਉਹ ਬੰਨ ਦਾ ਬੰਨ ਲਈ, ਕਿੱਧਰ ਭੱਜਦੀ ਇਹ? ਉਹ ਭਰਾਵਾ ਵੱਡੇ ਵੀਰੇ, ਤੈਨੂੰ ਹੈਗੇ ਵੀ ਰਸਾ ਫੜਾ ਕਿਵੇਂ ਕਰਕੇ ਫੜਾਉਣਾ ਫਿਰ ਤੂੰ।
ओ इतना इतना कितना मौसम है।
ਉਹ ਖੜ ਜਾ ਯਾਰ, ਪਰੇ ਹੋਇਆ ਬੰਦਾ, ਡਾਕਟਰੀਆਂ ਕਰੀ ਤੂੰ।
ਦੱਸ।
ਹੱਥ ਫੜ ਰਸਾ।
मैंने 55 56 की उसके ऊपर नहीं ले लिया।
ਤੂੰ ਤਾਂ ਮੁਫਤ ਬਣੇਗਾ ਤੇਰਾ ਦਿਮਾਗ ਆ ਫੜ।
ਤੂੰ ਪਾਸੇ ਹੋਇਆ ਤੇਰੀ ਮੈਂ ਤੈਨੂੰ ਕਹਿੰਦਾ ਤੇਰੇ ਮਗਰ ਆਊਗੀ ਸਾਡੇ ਰਾਤ।
ਕਿੰਨੇ ਦੀ ਇਹਨੂੰ ਫੜ ਕੇ ਕਹਦੇ ਵੀ ਇੰਨੇ ਦੀ ਫੜ ਕੇ ਫੜਾ ਦੇ ਬਸ।
ਹੋਰ
ਮੈਂ ਤੈਨੂੰ 65 ਦੀ ਦੱਸਿਆ ਤਾਂ ਯਾਰ।
ਉਹ ਵੱਡੇ ਵੀਰ ਕੋਈ ਯਾਰ ਤੇਰੇ ਕੋਈ ਅਸੀਂ ਦੋਸ਼ੀ ਹੈ ਜਾਂ ਉਹਦੇ ਦੋਸ਼ੀ ਹੈ?
ਸਾਨੂੰ ਤਾਂ ਕੋਈ ਇਹ ਤੇ ਕੋਈ ਐਡਾ ਲਾਲਚ ਨਹੀਂ, ਅਗਲਾ ਲਊ ਲਊ ਕਿਤੇ ਹੋਰ ਲੈ ਲੂਗਾ।
ਜੇ ਭੇਲੀ ਫੁੱਟੂ ਫੇਰ ਸਾਰਾ ਕੋਈ ਮਸਾ। ਹਾਂ,
ਸਾਨੂੰ ਤਾਂ ਵੀ ਗਾਂ ਚੰਗੀ, ਇਲਾਕਾ ਚੰਗਾ, ਚੱਲ ਭਾਅ ਨੇੜੇ ਹੋਇਆ ਗਿਆ ਹੁਣ, ਠੀਕ ਹੈ ਨਾ?
ਗੁਆਂਢੀ ਪਿੰਡ ਦਾ ਤੇ ਰੋਜ਼ ਭਾਈ ਨੂੰ ਪਿੱਤਰ
ਭਾਂ ਦਾ ਫਿਰ ਹੁਣ ਨੇੜੇ ਹੀ ਆ, ਹੁਣ ਤੁਸੀਂ ਕਸਾਈਆਂ ਕਰਦੇ ਹੋ।
ਹਾਂ, ਫਿਰ ਉਹੀ ਤਾਂ ਗੱਲ ਆ। ਨਹੀਂ ਨਹੀਂ,
ਯਾਰ ਕੋਈ ਗਲਤ ਗਿਆ ਯਾਰ।
ਮੈਂ ਤਾਂ ਫਿਰ ਹਲਾ ਨਹੀਂ ਬਲੀ।
ਨਹੀਂ, ਚੱਲੂ ਰੁਪਿਆ ਰੁਪਈਏ ਜੀ, ਠੀਕ ਹੈ ਨਾ?
ਮੈਂ ਦੱਸ।
ਜੇ ਉਹ ਹੁਣ ਉਹ ਕਹੇ ਵੀ ਮੇਰਾ 12 ਨੇ ਚੱਲ ਜਾਣ ਰੁਪਈਏ, ਕਿਵੇਂ ਚੱਲ ਜਾਣਗੇ?
ਬਸ ਮੈਂ ਤਾਂ ਦੱਸਤਾ, ਮੈਂ ਤਾਂ ਹਲਾ ਨਹੀਂ ਬਲੀ।
ਛੱਡ ਲੈ ਆ, ਇੱਕ ਕੁੱਤੇ ਆ ਫੜ ਯਾਰ ਬਾਈ, ਹਜੇ ਵੀ ਯਾਰ ਕੋਈ ਕਮੀ ਹੈ?
ਨਹੀਂ ਹੋਣੀ ਮੈਂ ਕਿਹਾ ਯਾਰ।
ਹੁਣ ਇਦੂ ਤਾਂ ਗਾਂ
ਉਹ ਭਰਾਵਾ ਹਜੇ ਵੀ ਕੋਈ ਹੁਣ ਕੱਚ ਰੱਖਿਆ ਯਾਰ ਤੇਰੇ ਨਾਲ? ਕੀ ਫਰਕ ਰਹਿ ਗਿਆ ਹੁਣ?
ਲੈਣੀ ਜੇ ਬੈਠ ਲੈ ਜਾਣੀ 64,000 ਦੀ ਦਊ ਯਾਰ, ਨਹੀਂ।
ਇੱਕ ਮਿੰਟ ਛੱਡ। ਉਹ ਰਿਆ ਬਲਕਾਰਿਆ ਤੇ ਜਾਤੇ ਵੀ ਭੱਜ ਜਾਓ, ਭੱਜ ਨਾ ਖੁਸ਼। ਇਹ ਤਾਂ ਜ਼ਿਮੀਦਾਰ ਤਾਂ ਟਰਾਲੀ ਚੋਂ ਚਾਹੇ ਟੀਸੀ ਲੱਗੇ ਝੋਨੇ ਦੀ ਚਾਹੇ ਅੱਧੀ ਰਹੇ, ਇਹ ਨਹੀਂ ਖੁਸ਼ ਹੁੰਦੇ ਇਹ ਤਾਂ। ਹਾਂ ਫੜ ਲੈ ਜਾ।
ਪ੍ਰਧਾਨ ਖੁਸ਼ ਹੋ ਕੇ ਚੰਗਾ ਵੀਰ ਬਣਿਆ।
ਲੈ ਦੱਸੂਗਾ ਬਈ ਯਾਰ, ਦੋ ਉੱਤੇ ਜਾ ਲੈ ਜਾ।
ਨਹੀਂ ਹੋਣੀ ਬਈ।
ਹਜੇ ਵੀ ਯਾਰ ਹੁਣ ਕੋਈ ਫਰਕ ਰੱਖਿਆ ਯਾਰ ਵੱਡੇ ਵੀਰ?
ਮੈਂ ਤੈਨੂੰ 1000 64 ਕਹਿੰਦਾ ਯਾਰ।
ਫੇਰ ਤੂੰ ਰੱਖ ਲੈ ਭਰਾਵਾ, ਹੁਣ ਸਾਡਾ ਕੋਈ ਫਰਕ ਨਹੀਂ। ਹੁਣ ਗਲਤ ਨਹੀਂ ਕਿਹਾ, ਹੁਣ ਤਾਂ ਤੂੰ ਉਹਦੇ ਢਿੱਡ ਦਾ ਵਹਿਮ ਕਰਕੇ ਰੱਖੀ ਬੈਠਾ ਹੈ।
ਬੱਚਾ ਛੱਡਦੇ ਹੋ, ਛੱਡਦੀ ਹੈ ਚਕਾਉਂਦੀ ਆ। ਬੱਚਾ ਚ ਵੜ ਕੇ ਆਉਣੇ।
ਓਏ ਗਲਤ ਨਹੀਂ ਕਿਹਾ ਵੱਡੇ ਵੀਰ ਤੈਨੂੰ, ਹੁਣ ਕੋਈ ਗਲਤ ਨਹੀਂ ਕਿਹਾ। ਗੁਆਂਢੀ ਪਿੰਡ ਹੈ ਕੋਈ ਤੇਰਾ, ਕੋਈ ਤੇਰੇ ਦੋਸ਼ੀ ਨਹੀਂ। ਓਏ ਆਹ ਕਰਨਾ ਦੇ ਕਰ, ਜੇ ਮਾੜਾ ਚੋ ਸਮਾਂ ਮੁੜ ਕੇ ਅੜਕਾ ਲੈ ਇਹਨੂੰ। ਐ ਨਹੀਂ ਤੈਨੂੰ ਕਹਿੰਦਾ ਵੀ ਨਾ ਬੰਨ ਇਹਨੂੰ, ਐ ਬੰਨ, ਐ ਬੰਨ ਲੈ, ਐ ਬੰਨ ਲੈ। ਉਹ ਠੀਕ ਆ ਬਈ ਯਾਰ, ਤੇਰੀ ਕਸਮ ਅਸੀਂ ਪੁੱਛ ਨਹੀਂ ਗਏ, ਤੇਰਾ ਕੋਈ ਦੋਸ਼ੀ ਨਹੀਂ।
ਮੈਂ ਤੈਨੂੰ ਦੱਸਤਾ ਯਾਰ, ਮੈਂ ਕੋਈ ਹਲਾ ਨਹੀਂ ਬਲੀ, ਨਹੀਂ ਹੋਣੀ ਮੈਂ ਕਿਹਾ।
ਆ ਜਾ, ਆ ਜਾ, ਆ ਜਾ, ਪਾਸ ਕਰਾਏ ਤੇ ਪੈਸੇ ਲੈ ਆ ਜਾ।
ਉਹ ਨਹੀਂ ਹੋਣੀ ਮੈਂ ਕਿਹਾ।
ਓਏ ਆ ਜਾ ਯਾਰ, ਆ ਜਾ, ਆ ਜਾ, ਓਏ ਆ ਜਾ ਭਾਈ ਨੂੰ ਗੁਆਂਢੀ ਬੰਦਾ ਯਾਰ, ਉਹ ਕਿਉਂ ਇਹੀ ਗੱਲਾਂ ਕਰੀ ਜਾਂਦਾ ਯਾਰ? ਉਹ ਭਰਾਵਾ ਕੋਈ ਤੈਨੂੰ ਲੁੱਟਦੇ ਉਧਰ ਖੋਹਦੇ ਲੁੱਟਦੇ ਨਹੀਂ ਤੇਥੋਂ ਕੁਛ। ਹਾਂ ਵੀ ਕੋਈ ਜੇ ਤਾਂ ਤੈਂ ਕੋਈ ਸਹੁੰ ਖਾਧੀ ਵੀ ਹੈ, ਫੇਰ ਤਾਂ ਅਸੀਂ ਬਹਿ ਜਾਈਏ ਬਾਈ।
ਮੈਂ ਤੈਨੂੰ ਦੱਸਤਾ ਯਾਰ।
ਓਏ ਵੱਡੇ ਭਰਾਵਾ ਨਹੀਂ ਕੋਈ ਹਜੇ ਉਹ ਬੰਦਾ ਗਾਹਕ ਉਹਨੂੰ ਤੇਰੇ ਸਾਹਮਣੇ ਦੱਸਿਆ ਨਹੀਂ, ਨੇੜੇ ਤੇੜੇ ਵੀ ਨਹੀਂ ਰੱਖਿਆ।
ਕੋਈ ਗੱਲ ਨੀ, ਕੋਈ ਗੱਲ ਨਹੀਂ ਫਿਰ ਦੱਸ ਦੇ, ਦੱਸ ਦੇ ਕੋਈ।
ਹੁਣ ਤਾਂ ਇੱਥੇ ਆ ਕੇ ਦੱਸਾਂਗੇ ਵੀ ਇੰਨੇ ਪੈਸੇ ਦੇ ਦੇ।
ਉਹ ਸਰ ਉਹਨੇ ਪੈਸੇ ਦੇਣੇ ਦਾ ਉਹਦਾ ਹੱਕ ਆ।
ਫਿਰ ਉਹ ਐਂ ਤਾਂ ਯਾਰ ਪਤਾ ਹੈ ਸਾਨੂੰ, ਉਹਨੂੰ ਵੀ ਭਰੋਸਾ ਹੈ, ਕੋਈ ਐਂ ਤਾਂ ਨਹੀਂ ਵੀ ਕੋਈ ਉਹਨੂੰ।
ਮੈਂ ਤਾਂ ਫਿਰ ਹੁਣ ਛੱਡਿਆ ਨਹੀਂ ਕਸਰ ਕੋਈ।
भाई कितने का गाय करके आए? तो फिर रहने दो, तो फिर रहने दो, फिर चला जाओ।
ਆਹ ਉੱਤੇ ਕਹਿਦਾ ਇਹਨੂੰ ਮੈਂ। ਉਹ ਬਸ ਰਹਿਣੇ ਦੋ ਇੱਥੇ ਗਾਲਿਆਂ ਦੇ।
नहीं देखा, ये 55 की बच्ची और ये देख ले, ये देख ले तो दोनों साइड में कितना फर्क है 55।
56 ਦੀ ਲਈ ਹੈ।
ਚਲੋ ਉਹ ਤਾਂ ਕੋਈ ਨਹੀਂ, ਭਾਵੇਂ 5000 ਦੀ ਲਈ ਯਾਰ, ਆਪਾਂ ਨੂੰ ਉਹਦੇ
ਨਹੀਂ ਜੇ ਕੋਈ ਹਾਂ ਨਹੀਂ ਐ ਨਹੀਂ ਵੱਡੇ ਭਾਈ ਆਪਾਂ ਚਲੋ ਡੋਡੀ ਜੀ ਹੈ, ਠੀਕ ਹੈ, ਘਰਾਂ ਦੇ ਪਾਸ ਗਲਤ ਨਹੀਂ।
ਉਹ ਤਾਂ ਵਧੀਆ ਤੁਹਾਨੂੰ ਰੇਟ ਤੋਂ
ਹਾਂ ਠੀਕ ਹੈ।
रहने दो क्या?
64 ਦੀ।
ਉਹ ਬਲਕਾਰਿਆ
रहने उसके ऊपर नहीं बल्कि ठीक है।
ਭੈਣ ਦੀ ਲਾਤ ਵੀ ਉਹ ਫਿਰ ਉਹ ਖੜਤਾ ਜਾ।
ਪਹਿਲਾਂ ਗੱਲ ਤੁਸੀਂ
ਤਾਇਆ ਓਹੋ।
ਮੈਂ ਤਾਂ ਰੋਟੀ ਖਾ ਕੇ ਉਧਰ ਪਾਲੀ ਜਾਣਾ ਤੁਸੀਂ।
ਉਹ ਕੋਈ ਨਹੀਂ, ਕੋਈ ਕਿਧਰੇ ਨਾ ਇੱਥੇ ਚੋਰ ਆ, ਸਾਨੂੰ ਤਾਂ ਇੱਥੇ ਮਰਜ਼ੀ ਭਰ ਲਿਆ, ਵੀਡੀਓ ਕੱਢ ਕੇ ਜਦੋਂ ਮਰਜ਼ੀ ਭਰ ਲਈ ਵੀ ਆਹ ਬੰਦੇ ਫਿਰਦੇ ਕਿਉਂ ਵੀ।
ਉਹ ਵੀਡੀਓ ਅਸੀਂ ਵੀਡੀਓ ਕਿਹੜੇ ਕੱਢਣਾ?
ਉਹ ਕਾਹਨੂੰ ਖੱਬਲ ਪਟਣਾ ਤਾਂ ਅੱਜ ਕੱਲ ਰਿਹਾ ਹੀ ਨਹੀਂ ਹੁੰਦਾ, ਖੱਬਲ ਹੀ ਨਹੀਂ ਰਿਹਾ, ਪੱਟੂ ਕਿਹੜਾ। ਹਾਂ, ਤੇਰੇ ਮੈਨੂੰ ਸਾਰਾ
ਝੋਨਾ ਖੜਾ ਹਲੇ।
ਸਭ ਦੇ ਖੜਾ ਹੈ, ਉਹਦਾ ਗਲੀ ਗਲੀ ਬਾਰੇ ਤੇਰੇ ਮੈਂ ਦੱਸ ਦਿੰਦਾ, ਤੂੰ ਐਂ ਦੱਸ ਕਿਹੜੀ ਗਲੀ ਚ ਘਰ ਤੇਰਾ, ਮੈਂ ਦੱਸ ਦੂੰ ਬਾਈ ਇੱਥੇ ਹੈ। ਹੋਰ ਦੱਸ। ਉਹ ਕੋਈ ਮਰਦਾ ਨਹੀਂ ਆ ਕਰ ਪਾਸ ਯਾਰ ਤੈਨੂੰ ਇਹਦੇ ਪਿੰਡ ਵੀ ਰਾਈਆ ਪੈਣਾ ਮੇਰਾ ਕੀ ਦੂਰ ਆ ਤੇਥੋਂ।